ਪਾਪਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੀ ਸੁੱਤੀ ਹੈ ਪੁੱਤ ਤੂੰ?
ਹਾਂਜੀ।
ਠੀਕ ਆ, ਤੈਨੂੰ ਪਤਾ ਨਹੀਂ ਪਾਪਾ ਆਏ ਆ?
ਤੈਨੂੰ ਦਾਦੂ ਦਾ ਨਹੀਂ ਚੇਤਾ ਆਇਆ ਹੈ?
ਦਾਦੂ, ਸਤਿ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਆ ਮੇਰੇ ਪੁੱਤ ਦਾ? ਠੀਕ ਠਾਕ ਆ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਨੀ ਮੈਨੂੰ ਇਹ ਦੱਸ, ਤੂੰ ਬਣੀ ਕੀ ਆ?
ਸੋਹਣੀ ਤੇ ਬਣੀ ਆ।
ਸਵਾਹ ਸੋਹਣੀ ਬਣੀ ਆ। ਆਹ ਕਿੱਥੋਂ ਲਈ ਆ ਘਟੀਆ ਜੀ?
ਆਹ ਨਾਨੀ ਨੇ ਲੈ ਕੇ ਦਿੱਤੀ ਆ।
ਸੇਲ ਦਾ ਮਾਲ ਵਾ। ਨਾਨੀ ਨੇ ਹੋਰ ਕੀ ਲੈ ਕੇ ਦੇਣਾ ਸੀ ਤੈਨੂੰ?
ਉਹ ਚੁੱਪ ਕਰ ਜਾ।
ਨੀ ਮੂੰਹ ਧੋਤਾ ਹੀ ਸਵੇਰ ਦਾ?
ਚੁੱਪ ਕਰ ਜਾ ਮੰਮੀ।
ਧੋਤਾ।
ਹੂੰ, ਧੋਤਾ। ਇੱਥੇ ਵੇਖੋ ਕੁੜੀ ਦੀ ਕੀ ਹਾਲਤ ਕੀਤੀ ਆ। ਆਹ ਵੀ ਨਖੱਤਾ ਛੱਡ ਕੇ ਚੱਲ ਗਿਆ।
ਠੀਕ ਆ, ਉੱਥੇ ਕਿਹਨੇ ਤੁਸੀਂ ਰਾਜਕੁਮਾਰੀ ਬਣਾ ਕੇ ਰੱਖਦੇ ਸੀ ਇਹਨੂੰ?
ਚੁੱਪ ਕਰ ਜਾ, ਰਾਜਕੁਮਾਰੀ ਨਹੀਂ ਸੀ ਬਣਾਉਂਦੀ। ਕੱਪੜੇ ਤੇ ਵਧੀਆ ਪਾਉਂਦੀ ਨਾ ਵੰਨ ਸਵੰਨੇ।
ਠੀਕ ਆ, ਤੇ ਠੀਕ ਹੁਣ ਕੀ ਪਾਈ ਨਹੀਂ ਉਹਨੇ?
ਛੱਡਣ ਆ ਗਿਆ ਸੀ ਦਵਾ ਦਵ ਇਹਨੂੰ। ਜਲੂਸ ਕੱਢ ਕੇ ਰੱਖਤਾ ਕੁੜੀ ਦਾ।
ਜ਼ਬਾਨ ਆਪਣੀ ਮੂੰਹ 'ਚ ਪਾ ਲਾ, ਨਿਆਣੇ ਨਿਆਣੇ ਤੇ ਕੀ ਅਸਰ ਪਊਗਾ?
ਜਾਓ।
ਤੁਹਾਡਾ ਦਿਮਾਗ ਨਹੀਂ ਕੰਮ ਕਰਦਾ।
ਅੱਗੇ ਰੰਗ ਓਦਾਂ ਦਾ ਵਾ ਤੇ ਓਦਾਂ ਦੀ ਬਣਾ ਛੱਡੀ ਉਹਨਾਂ ਨੇ। ਵੇਖਾਂ ਹਾਂ।
ਜਾ ਪੁੱਤ ਖੇਡ ਜਾ, ਜਾ ਖੇਡ।
ਖਲੋ ਜਾ ਨੀ, ਖਲੋ ਜਾ, ਇੱਧਰ ਆ। ਮੇਰੀ ਗੱਲ ਸੁਣ, ਨਾਨੀ ਨੇ ਕੁਛ ਖਵਾ ਲਿਆ ਕਿ ਭੁੱਖੀ ਮਾਰ ਛੜਿਆ ਵਾ? ਹੈ, ਖਵਾ ਲਿਆ ਹੀ ਕੁਛ? ਕੁਛ ਬਣਾ ਕੇ ਦਿੱਤਾ ਸੀ?
ਹਾਂਜੀ, ਨਾਨੀ ਨੇ ਵੇਸਣ ਬਣਾ ਕੇ ਦਿੱਤਾ, ਨਾਲੇ ਉਹਨੂੰ ਕੁਰਕੁਰੇ ਲੈ ਕੇ ਦਿੱਤੇ।
ਹੂੰ, ਲੈ ਕੇ ਦਿੱਤਾ ਸੀ ਤੈਨੂੰ ਕੁਰਕੁਰੇ। ਆ ਕੁਰਕੁਰੇ ਅੰਤਰੇ ਵੱਢਣ ਜੋਗੇ ਦੱਸ, ਉਹ ਖਵਾਲਦੀ ਆ ਨਾਨੀ ਇਹਦੀ। ਉਹਨੂੰ ਇੰਨੀ ਅਕਲ ਨਹੀਂ ਕਿ ਬੱਚਿਆਂ ਨੂੰ ਨਹੀਂ ਕੁਰਕੁਰੇ ਦੇਣੇ।
ਉਹ ਚੁੱਪ ਕਰ ਜਾ।
ਉਹ ਚੁੱਪ ਕਰ ਜਾ ਮੰਮੀ। ਐਵੇਂ।
ਜੇ ਕਿਤੇ ਪੈਕਟ ਨੇ ਲੈ ਕੇ ਖਾ ਹੀ ਲਿਆ, ਤੂੰ ਤੇ 5 ਰੁਪਈਏ ਨਹੀਂ ਦਿੰਦੀ ਹੁੰਦੀ।
ਅੱਛਾ।
ਜ਼ਬਾਨ ਕਿਸ ਤਰ੍ਹਾਂ ਚਲਾਉਂਦੀ ਆ।
ਤੁਸੀਂ ਸਭ ਕਾਹੇ ਤੇ ਪਾਣੀ ਫੇਰ ਦਿਆ ਕਰੋ, ਚੰਗਾ?
ਲਿਆ ਕਰੋ।
ਮੇਰਾ ਕੀਤਾ ਨੀ ਨਜ਼ਰ ਆਉਂਦਾ ਕਿਸੇ ਨੂੰ।
ਉਹ ਚੁੱਪ ਕਰ ਜਾ, ਜਿਹੜੇ ਕੰਮ ਆਏ ਉਹ ਕਰੋ।
ਹਾਂ।
ਵੇਸਣਾਂ ਦੀ ਬਣਾ ਕੇ ਦਿੱਤਾ ਤੇ ਬੂਥੀਆਂ ਵੇਖ ਕਿਹੜਾ ਸੁੱਕੀਆਂ ਮਾਵਾਂ ਧੀਆਂ ਦੀਆਂ ਹੈ। ਜੇ ਕੁਛ ਖਾਧਾ ਹੋਵੇ ਤੇ ਦਿਖੇ ਨਾ।
ਤੇ ਵੇਸਣ ਨਾਲ ਖਾ ਕੇ ਕਿਤੇ ਬੰਦਾ ਭਲਵਾਨ ਬਣ ਜਾਂਦਾ, ਉਹ ਤਾਂ ਉਦਾਂ ਹੀ ਖਾਣ ਨੂੰ ਬਣਾਈਂਦਾ ਵਾ।
ਹਾਂ, ਖਾਣ ਨੂੰ ਬਣਾਈਦਾ ਵਾ, ਕਿਉਂ ਨਹੀਂ ਬਣਾਈਦਾ?
ਹਾਂ। ਉਹ ਬਹਿ ਜਾ ਆਰਾਮ ਨਾਲ।
ਉਹ ਚੁੱਪ ਕਰ ਜਾ ਯਾਰ।
ਚਲਾਕ ਵੱਡਾ। ਹੋਰ ਪੜ੍ਹਦੀ ਪੁੜਦੀ ਵੀ ਹੈਗੀ ਆ ਕਿ ਜਾਂ ਆਇਆ ਗਿਆ ਸਾਰਾ ਕੁਛ?
ਵਾਦੀ ਆ।
ਪੜ੍ਹਦੀ ਖੇ ਤੇ ਸਵਾਹ, ਜਿੱਦਾਂ ਦੇ ਆਪ ਉਦਾਂ ਦੀ ਕਰ ਛੜੀ ਐ।
ਉਹ ਡੈਡੀ, ਮੰਮੀ ਕਾ ਚੁੱਪ ਕਰ ਜਾ, ਤੇ ਨਿਆਣੀ ਹੈਗੀ ਉਹ, ਦਿਮਾਗ ਖਰਾਬ ਫੇਰ।
ਮੈਂ ਤੇ ਭਰਾ ਤੇਰੇ ਹੁੰਦੇ ਕਹਿਣ ਡਿਆ ਉਹ ਤੇ ਸੋਚ ਲੱਗਾ ਹੁੰਦਾ ਜ਼ਬਾਨ ਨੂੰ ਬੋਲਣ ਵਾਲਾ।
ਚੁੱਪ ਹੀ ਆ।
ਜਾ ਪੁੱਤ, ਜਾ ਕੇ ਖੇਡ ਖੂਡ। ਮੇਰੀ ਸੁਣ ਲੈ ਗੱਲ, ਜਿਹੜੇ ਕੰਮ ਆਈ ਆ ਨਾ ਉਹ ਕਰੋ ਹੁਣ।
ਕੀ ਕਰਾਂ ਹੁਣ ਮੈਂ?
ਹੈਂ?
ਤੁਸੀਂ ਆਪ ਹੀ ਦੱਸ ਦਿਓ।
ਉਹ ਮੇਰੀ ਗੱਲ ਸੁਣ, ਐਵੇਂ ਨਾ ਜਿੱਦ ਨਹੀਂ ਕਰੀਦੀ ਹੁੰਦੀ। ਤੇ ਸ਼ਰਨ ਦੀ ਮੰਮੀ ਨੂੰ ਕਹਿ ਕਿ ਚਲੋ ਜੋ ਬਾਤ ਘੱਟ ਹੋ ਗਈ ਕੋਈ ਗੱਲ ਨਹੀਂ ਗੀ, ਤੇ ਛੱਡੋ ਪਰੇ, ਤੇ ਗੁੱਸੇ ਜੋ ਵੀ ਹੈਗੇ ਆ।
ਉਹਨਾਂ ਨੂੰ ਗੁੱਸਾ ਲਗਰ ਚੜਦਾ ਵਾ। ਕੀ ਗੱਲ, ਸਾਡੇ 'ਚ ਕੋਈ ਕਣ ਨਹੀਂਗਾ?
ਉਹ ਕਣ ਤੇ ਹੈਗਾ ਵਾ, ਪਰ ਨਹੀਂ, ਜਿੱਦ ਚੰਗੀ ਨਹੀਂ ਹੁੰਦੀ, ਠੀਕ ਨਹੀਂ? ਉਧਰੋਂ ਵਿਆਹ ਧਰਿਆ ਕੁੜੀ ਦਾ ਹੈ ਤੇ ਲੋਕਾਂ 20 20 ਗੱਲਾਂ ਕਰਨੀਆਂ ਵੀ ਵੱਡੀ ਨੂੰਹ ਇਹਨਾਂ ਕੁੱਟ ਕੇ ਕੱਢੀ ਹੈ।
ਆਹੋ, ਬੜੀ ਕੁੱਟ ਕੇ ਕੱਢੀ ਆ ਕਿ ਡਾਂਗ ਮਾਰੀ ਸੀ ਇਹਦੇ ਸਿਰ 'ਚ ਮੈਂ।
ਉਹ ਮੰਮੀ, ਮੇਰੀ ਗੱਲ ਸੁਣ, ਇੰਨਾ ਪੱਥਰ ਦਿਲ ਨਹੀਂ ਗਾ ਬਣੀਦਾ। ਉਹ ਤੁਹਾਨੂੰ ਵੀ ਚੰਗਾ ਭਲਾ ਪਤਾ ਵੀ ਗਲਤੀ ਕਿਹਦੀ ਸੀਗੀ, ਠੀਕ ਆ? ਤੇ ਗਲਤੀ ਮੰਨ ਲਓ। ਜੇ ਤੁਸੀਂ ਚਾਹੁੰਦੇ ਹੋ ਵੀ ਮੇਰਾ ਘਰ ਵਸੇ ਤੇ ਚੁੱਪ ਕਰਕੇ ਨਾ ਜਾਓ ਤੇ ਚੱਲੀਏ।
ਨਹੀਂ ਮੰਮੀ ਜੀ, ਉਹ ਤੇ ਨਹੀਂ ਘਰ ਹੈਗੇ, ਗਏ ਨੇ ਦੀਦੀ ਨੂੰ ਲੈਣ ਵਾਸਤੇ। ਕਿੱਥੇ ਮੰਨਦੇ ਸੀ, ਬੜੀ ਮੁਸ਼ਕਲ ਮਨਾ ਕੇ ਤੇ ਘਲਾਇਆ ਵਾ। ਤੇ ਹੋਰ ਸਮਝ ਨਹੀਂ ਨਾ ਹੈਗੀ ਇਸ ਚੀਜ਼ ਦੀ ਵੀ ਘਰ ਵਿਆਹ ਵੀ ਧਰਿਆ ਵਾ ਤੇ ਕਿੰਨੀ ਸ਼ਰਮਿੰਦਗੀ ਵਾਲੀ ਗੱਲ ਆ। ਹੁਣ ਉੱਥੇ ਜਾ ਕੇ ਨਾਲੇ ਹੱਥ ਪੱਲਾ ਜੋੜਨਗੇ, ਚਾਰ ਆਪ ਕਰਨਗੇ ਤੇ ਚਾਰ ਅਗਲਿਆਂ ਤੋਂ ਸੁਣਨਗੇ, ਫਿਰ ਥੋੜੀ ਚੰਗੇ ਥੋੜੀ ਲੱਗੀਦਾ ਇਦਾਂ। ਹੈ ਨਹੀਂ ਮੰਨਦੇ, ਆਪਣੀ ਮਰਜ਼ੀ ਕਰਦੇ ਨੇ। ਸਾਨੂੰ ਕੀ, ਹੁਣ ਗਏ ਨੇ, ਵੇਖੋ ਕੀ ਕਰਦੇ ਨੇ।
ਹੈਂ ਭਾਬੀ, ਮੈਂ ਉੱਥੇ ਲੱਭਣ ਡਈ ਆ ਤੇ ਤੂੰ ਇੱਥੇ ਆਪਣੀ ਮਾਂ ਨਾਲ ਚੁਗਲੀਆਂ ਕਰੀ ਜਾਣ ਡਈ ਆ। ਨਾਲੇ ਆਪਣੇ ਘਰ ਦੀਆਂ ਸੂਹਾਂ ਕਾਹਤੋਂ ਦੇਈ ਜਾਣ ਡਈ ਆ ਉਹਨਾਂ ਨੂੰ?
ਮੰਮੀ, ਮੈਂ ਨਾ ਤੁਹਾਨੂੰ ਬਾਅਦ ਚੋਂ ਫੋਨ ਕਰਦੀ ਹਾਂ। ਹਾਂਜੀ।
ਬਾਅਦ ਚ ਫੋਨ ਕਰਦੀ ਆ।
ਨਾ ਮੈਂ ਉਹਨਾਂ ਨੂੰ ਕੀ ਗਲਤ ਕਿਹਾ ਵਾ? ਜਿਹੜੀ ਗੱਲ ਹੈਗੀ ਉਹੀ ਹੀ ਦੱਸੀ ਹੈ।
ਤੇ ਨਹੀਂ, ਜੇ ਘਰ ਦੀ ਗੱਲ ਘਰ ਰਹਿ ਜੇ ਤੇ ਫਿਰ ਕੀ ਹੋ ਜੇ?
ਆਹੋ, ਤੂੰ ਬੜੀ ਸਿਆਣੀ ਆ ਨਾ। ਨਾਲੇ ਉਹਨਾਂ ਨੂੰ ਕਿਹੜਾ ਤੁਹਾਡਾ ਭੁਲੇਖਾ ਵਾ? ਉਹਨਾਂ ਦੀ ਤੂੰ ਛੱਡ, ਸਾਰੇ ਪਿੰਡ ਨੂੰ ਪਤਾ ਵਾ, ਰਿਸ਼ਤੇਦਾਰਾਂ ਨੂੰ ਪਤਾ ਵਾ, ਸਾਰੇ ਜਗ੍ਹਾ ਤੇ ਤੁਹਾਡੀ ਥੂ ਥੂ ਹੋਈ ਪਈ ਏ।
ਕੀ ਪਤਾ ਅਸੀਂ ਕੀ ਮਾੜਾ ਕਰਤਾ ਵੀ ਥੂ ਥੂ ਹੋਈ ਪਈ ਆ ਸਾਡੀ?
ਤੇ ਹੋਰ ਇਹ ਤੋਂ ਵੱਧ ਮਾੜਾ ਤੁਸੀਂ ਕੀ ਕਰਨਾ ਵਾ? ਉਹਨੂੰ ਵਿਚਾਰੀ ਨੂੰ ਤੁਸੀਂ ਟਿਕਣ ਹੀ ਨਹੀਂ ਦਿੰਦੇ। ਹੁਣ ਵੀ ਤੇ ਮਗਰ ਜਾ ਕੇ ਮਿੰਨਤਾਂ ਕਰਨੀਆਂ ਹੀ ਆ ਨਾ, ਹੱਥ ਪੱਲਾ ਜੋੜ ਕੇ ਤੇ ਉੱਥੋਂ ਲੈ ਕੇ ਆਉਣਾ ਉਹਨੂੰ।
ਨਹੀਂ, ਨਾਲੇ ਤੂੰ ਵੀ ਇਹ ਘਰ ਦੀ ਨੂੰਹ ਆ, ਠੀਕ ਆ? ਜੇ ਸਾਡੀ ਥੂ ਥੂ ਹੁੰਦੀ ਤੇ ਤੁਹਾਡੀ ਵੀ ਹੁੰਦੀ ਆ।
ਆਹੋ।
ਘੱਟ ਚੁਗਲੀਆਂ ਕਰਿਆ ਕਰੋ ਆਪਣੇ ਪੇਕਿਆਂ ਨਾਲ।
ਤੂੰ ਤੇ ਆਪਣੀ ਮਾਂ ਨੂੰ ਭਲਾ ਕੋਈ ਗੱਲ ਦੱਸਦੀ ਨਾ, ਵੇਖ ਲਾਂਗੀ ਜਦੋਂ ਤੂੰ ਵਿਆਹੀ ਜਾਏਂਗੀ ਤੇ ਫਿਰ ਭਲਾ ਕੀ ਕਰਦੀ ਆ।
ਮੈਂ ਤੁਹਾਡੇ ਵਾਂਗੂ ਨਹੀਂ ਪਵਾੜੇ ਪਾਉਣੇ, ਠੀਕ ਆ ਨਾ? ਜਿੱਦਾਂ ਤੁਸੀਂ ਪਾਉਂਦੀਆਂ ਹੋ।
ਹਾਂ, ਤੂੰ ਤੇ ਇੱਥੇ ਨਹੀਂ ਟਿਕਣ ਦਿੰਦੀ, ਸਾਡੇ 'ਚ ਲੜਾਈ ਪਾ ਛੱਡਦੀ ਆ ਤੇ ਉੱਥੇ ਤੂੰ ਟਿਕਣਾ ਵਾ?
ਕਿਹਦੇ 'ਚ ਵੀ ਲੜਾਈ ਪਾਈ ਮੈਂ? ਕਿੱਦਾਂ ਤੁਹਾਡੇ 'ਚ ਲੜਾਈ ਪਾਈ? ਆਪ ਹੀ ਬਹਾਨੇ ਲੱਭਦੀਆਂ ਲੜਨ ਦੇ। ਆ ਲੈਂਦੇ ਹਾਂ ਮੰਮੀ ਨੂੰ, ਵੇਖੀ ਉਹਨੂੰ ਦੱਸਦੀ ਵੀ ਆਪਣੀ ਮਾਂ ਨਾਲ ਚੁਗਲੀਆਂ ਕਰਨ ਡਈ ਸਾਡੀਆਂ, ਆਪੇ ਤੇਰੀਆਂ ਹੱਡੀਆਂ ਸੇਕੇਗੀ।
ਜੋ ਮਰਜ਼ੀ ਤੂੰ ਉਹਨਾਂ ਨੂੰ ਦੱਸਦੀ, ਮੈਂ ਉਹਨਾਂ ਤੋਂ ਡਰਦੀ ਆ? ਇਹ ਨਾ ਹੋਏ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਤੇਰੀਆਂ ਹੱਡੀਆਂ ਸੇਕੀਆਂ ਜਾਣ ਮੇਰੀਆਂ ਸਕੰਦੀ ਸਕੰਦੀ। ਬਹੁਤੀ ਜ਼ਬਾਨ ਨਾ ਮੇਰੇ ਨਾਲ ਚਲਾਇਆ ਕਰ, ਜਿੰਨਾ ਕੁ ਤੇਰਾ ਕੰਮ ਹੈ ਨਾ ਓਨਾ ਕੁ ਕਰਿਆ ਕਰ।
ਸੇਕ ਹੀ ਲਿਆ ਮੇਰੀਆਂ ਹੱਡੀਆਂ। ਤੂੰ ਹੱਡੀਆਂ ਸੇਕਣੀਆਂ ਜਿਹੜੀਆਂ, ਆਪੇ ਮੰਮੀ ਤੇਰੀਆਂ ਸੇਕੂਗੀ।
ਉਹ ਦੱਸ ਲਈ, ਮੈਂ ਤੇ ਕਹਿੰਦੀ ਆ, ਜਿਹਨੂੰ ਮਰਜ਼ੀ ਦੱਸਦੀ।
ਦੱਸੂਗੀ ਤੇ ਉੱਧਰ ਜਾ ਕੇ ਕੰਮ ਕਰੋ, ਇੱਥੇ ਬੈਠੇ ਹੋ ਗੱਲਾਂ ਕਰਨ ਨੂੰ।
ਤੇ ਆਪ ਕਰ ਲੈਣਾ ਹੈ ਨਾ, ਮੇਰੇ ਵੱਲ ਜੋ ਤੁਰੀ ਆਈ ਆ। ਜ਼ੁਬਾਨ ਤੇ ਤੇਰੀ ਇੰਨੀ ਚੱਲਦੀ ਆ, ਹੁੰਦਾ ਤੇਰੇ ਤੋਂ ਕੁਝ ਹੈ ਨਹੀਂ, ਮੰਮੀ ਨੇ ਦੱਸਿਆਗੀ। ਦੱਸਦੀ ਜਿਹਨੂੰ ਮਰਜ਼ੀ, ਡਰਦੀ ਮੈਂ ਤੇਰੀ ਮੰਮੀ ਤੋਂ? ਆਪ ਕਰ ਲੈਣਾ ਸੀ ਨਾ, ਮੇਰੇ ਵੱਲ ਭੱਜੀ ਆਈ ਆ। ਨਾਲੇ ਮੈਂ ਤੁਹਾਡੀ ਨੌਕਰ ਨਹੀਂ ਲੱਗੀ ਹੈਗੀ। ਹਟਾਕਾਂ ਦੀਆਂ ਤੋਂ ਹੱਥ ਨਾ ਠਾਂ ਕਰ, ਮੈਂ ਤੇਰੇ ਤੋਂ ਵੱਡੀ ਆ।
ਕਿਉਂ ਕਰਾਂ? ਮੈਂ ਇਦਾਂ ਹੀ ਰੱਖਣੇ ਹੱਥ।
ਰੱਖਣੇ ਤੇ ਫਿਰ ਰੱਖ ਛੱਡ, ਕੰਮ ਨਾ ਕੋਈ ਵੀ ਕਰੀ ਹੈਗੀ। ਪਤਾ ਨਹੀਂ ਤੇਰੀ ਮਾਂ ਨੇ ਤੈਨੂੰ ਕੀ ਸਿਖਾਇਆ ਵਾ।
ਮੇਰੀ ਗੱਲ ਸੁਣ ਲਓ, ਮੇਰੀ ਮਾਂ ਵੱਲ ਨਹੀਂ ਜਾਣਾ। ਜਿਹੜਾ ਨਹੀਂ ਉਹ ਮੂੰਹ ਚੁੱਕ ਕੇ ਮੇਰੀ ਮਾਂ ਵੱਲ ਹੋ ਜਾਂਦਾ ਵਾ। ਉਹ ਆ ਤੇ ਉਹ ਮੇਰੀ ਮਾਂ ਨੂੰ ਗੱਲਾਂ ਕਰਦੀ ਤੇ ਹੁਣ ਤੁਸੀਂ ਵੀ ਉਹੀ ਕੰਮ ਕਰਨ ਲੱਗ ਪਏ ਹੋ।
ਤੇ ਜਦੋਂ ਗਲਤੀ ਉਹਨਾਂ ਦੀ ਤੇ ਉਹਨਾਂ ਨੇ ਹੀ ਕਹਿਣਾ ਵਾ। ਸਿਆਣੇ ਬਿਆਣੇ ਹੈਗੇ ਨੇ, ਸਗੋਂ ਘਰ ਵਿੱਚ ਬੰਦਾ ਆਪ ਅੱਗੇ ਹੋ ਕੇ ਸਾਰੇ ਕੰਮ ਕਰਦਾ ਵਾ, ਪਰ ਉਹ ਤੇ ਲੜਾਈ ਪਾਉਣ ਚ ਅੱਗੇ ਰਹਿੰਦੇ ਨੇ ਤੇ ਉਹਨਾਂ ਤੋਂ ਵੱਧ ਤੂੰ ਆ।
ਮੈਂ ਕਿਹੜੀ ਲੜਾਈ ਪਾਤੀ ਹੈ?
ਹੁਣ ਮੇਰੇ ਨਾਲ ਲੜਨ ਜੋ ਆ ਗਈ ਇੱਥੇ, ਜਾ ਜਾ ਕੇ ਜਿਹੜਾ ਕੰਮ ਕਰਨਾ ਆਪ ਕਰ ਲੈ ਹਾਂ, ਤੇ ਨਾਲੇ ਮੈਨੂੰ ਉਹਦੇ ਵਰਗੀ ਨਾ ਸਮਝਿਓ।
ਮੈਂ ਕਾਹਤੋਂ ਕਰਾਂ? ਮੈਂ ਕਾਹਤੋਂ ਕੰਮ ਕਰਾਂ? ਤੁਸੀਂ ਕਰੋ ਆਪਣਾ ਕੰਮ, ਠੀਕ ਆ ਨਾ?
ਮੈਂ ਰੋਟੀ ਬਣਾ ਕੇ ਤੇ ਖਾ ਲਈ ਆ, ਭੁੱਖੀ ਤੂੰ ਆ, ਖਾਣੀ ਹੋ ਤੇ ਬਣਾ ਕੇ ਖਾ ਲਾ, ਨਹੀਂ ਖਾਣੀ ਤੇ ਮੇਰੇ ਵੱਲੋਂ ਸਾਰਾ ਦਿਨ ਭਾਵੇਂ ਏਦਾਂ ਬੈਠੀ ਰਹਿ।
ਕੋਈ ਨਹੀਂ, ਮੈਂ ਆਪਣੀ ਰੋਟੀ ਖਾ ਲੂੰਗੀ ਤੇ ਮੰਮੀ ਨੂੰ ਆਉਣ ਦੋ, ਫਿਰ ਤੁਹਾਨੂੰ ਖਵਾਉਂਗੀ ਚੰਗੀ ਤਰ੍ਹਾਂ ਹੀ।
ਹਾਂ, ਮੰਮੀ ਨੂੰ ਆਉਣ ਦੋ, ਤੇਰੀ ਮੰਮੀ ਇੱਥੇ ਜੱਜ ਲੱਗੀ ਆ ਨਾ, ਡਰਾਵੇ ਵੇਖ ਕਿੱਦਾਂ ਦਿੰਦੀ ਏ।
ਚੱਲ ਜੇ ਤੂੰ ਕਹਿਣਾ ਵਾ ਨਾ ਆਪਣੀ ਧੀ ਦੇ ਮੂੰਹ ਨੂੰ, ਮਿੰਨਤ ਤਰਲਾ ਵੀ ਕਰ ਲੈਣੀ ਇਹਨਾਂ ਦਾ ਮੈਂ। ਉਦਾਂ ਤੇ ਇਹਨਾਂ ਵਰਗਿਆਂ ਨੂੰ ਮੈਂ ਟਿੱਚ ਨਹੀਂ ਜਾਣਦੀ।
ਤੇ ਚੱਲ ਕੋਈ ਨਹੀਂ, ਛੱਡੋ, ਨਾਲੇ ਤੁਹਾਨੂੰ ਵੀ ਪਤਾ ਨਿੰਮੀ ਜੀ ਦੀ ਪੜ੍ਹਾਈ ਖਰਾਬ ਹੋਣ ਡਈ ਆ।
ਉਹ ਤੇ ਪੜ੍ਹਾਈ ਜਿਹੜੀ ਖਰਾਬ ਹੋਣੀ ਉਹ ਤੇ ਹੋਈ ਜਾਣੀ।
ਇਹ ਗੱਲ ਦੀ ਅਕਲ ਹੁੰਦੀ ਤੇ ਨਾ ਹੀ ਹੁੰਦੀ ਇੱਥੇ ਉਹ।
ਜਾਓ, ਮੇਰੇ ਕਰਕੇ ਚੱਲ ਜਾਓ, ਜਾਓ।
ਜਾ ਗਾ ਕਹਿ ਯਾਰ।
ਹੁਣ ਮੈਂ ਚੱਲ ਜਾਣੀ ਤੁਹਾਡੇ ਕਹਿਣ ਤੇ, ਪਰ ਬਾਅਦ ਚ ਮੈਨੂੰ ਕੋਈ ਗੱਲ ਨਹੀਂ ਕਰਨੀ।
ਜਾਓ ਹਾਂ।
ਜਾ ਗੱਲ ਕਰਕੇ ਤੇ ਆ ਪਹਿਲੋਂ। ਤੇ ਆਪਣਾ ਮੱਥਾ ਲਾਉਣੀ ਗਿੱਜੀ ਆ।
ਕੀ ਯਾਰ, ਇਹ ਦਿਮਾਗ ਹੀ ਨਹੀਂ ਗਾ।
ਵੇਖਿਆ ਹੀ ਪਿੰਡ ਜਾ ਕੇ ਕੀ ਮੂੰਹ ਲੈ ਕੇ ਜਾਣਾ ਸੀ ਆਪਾਂ ਹੈ?
ਹਲੇ ਵੀ ਗੱਲਾਂ ਕਰਨੀ ਹੁੰਦੇ, ਉਹ ਕਰਨ ਵਾਲੀਆਂ ਤੇ ਕਰਨੀ ਹੁੰਦੇ।
ਬੇੜਾ ਗਰਕ ਕਰਦੇ ਲੱਗੀ ਕੰਮ ਸਾਰੇ ਕੀਤੇ ਕਿਤੇ ਉਹ ਤੇ ਗੱਲ ਵਾ ਯਾਰ।
ਇਹਨਾਂ ਦੀ ਆਕੜ ਨੇ ਘਰ ਬਰਬਾਦ ਕਰਨਾ ਜਦੋਂ।
ਜੇ ਕਿਤੇ ਕੁੜੀ ਦਾ ਵਿਆਹ ਨਾ ਦਿੱਤਾ ਹੁੰਦਾ ਫੇਰ ਮੱਤ ਦੇਣੀ ਸੀ ਇਹਨਾਂ ਨੂੰ ਮੈਂ ਚੱਜ ਨਹੀਂ। ਹੁਣ ਕੀ ਕਰਾਂ, ਬੱਜੀ ਰੁੱਝੀ ਨੂੰ ਤਰਲੇ ਤੇ ਮੈਨੂੰ ਕਰਨੇ ਹੀ ਪੈਣੇ ਆ। ਚੱਲ ਨਾ ਕਿਤੇ ਤੇ ਨਾਲ ਗਲੇ ਪਈ ਨੱਥਣਾ ਮੇਰੇ।
ਆ ਪੁੱਤ ਮੈਂ ਭਾਂਡੇ ਲੈਂਦੇ ਆ ਤੇ ਮੈਂ ਕਿਹਾ ਮੈਂ ਪਲੇਟਾਂ ਵੀ ਲਿਆਵਾਂ, ਚੁੱਕ ਲਿਆਵਾਂ ਸਮਾਨ।
ਰੱਖ ਦੋ ਇੱਥੇ ਜੀ। ਕੋਈ ਨਹੀਂ, ਲੈ ਆਉਨੇ ਆ।
ਤੇ ਗੱਲ ਸੁਣ, ਸੱਸ ਤੇਰੀ ਤੇ ਚਾਹ ਨਹੀਂ ਲੰਘਣ ਡਈ ਕਿਤੇ।
ਉਹਨੇ ਤਾਂ ਮੈਂ ਪਾਣੀ ਵੀ ਨਹੀਂ ਪੀਤਾ।
ਆਹ ਨਹੀਂ ਪੀਤਾ?
ਨਾ।
ਤਾਂ ਹੀ ਫਿਰ ਚਾਹ ਨਹੀਂ ਖਾਣ ਡਈ ਤੇ ਤੇਰੇ ਸਹੁਰੇ ਨੂੰ ਬਦੋ ਬਦੀ ਕਿਹਾ ਵੀ ਫੜ ਪੀ ਲੈ, ਫਿਰ ਫੜ ਲਈ। ਏਦਾਂ ਦਾ ਮਨ ਨਹੀਂ ਮੰਨਦਾ ਹੈਗਾ।
ਜੇ ਵੀ ਆਕੜ ਨਹੀਂ ਜਾਣ ਡਈ। ਉਹਦੀ ਨਹੀਂ ਆਕੜ ਜਾਣੀ ਮੰਮੀ।
ਅੱਛਾ ਚਲੋ ਕੋਈ ਨੀ।
ਭੈਣ ਜੀ,
ਆ ਜਾਓ।
ਕੀ ਗੱਲਾਂ ਕਰਨ ਡੀਆਂ ਜੇ ਮਾਵਾਂ ਧੀਆਂ ਹੈ?
ਏਦਾਂ ਹੀ ਬਸ ਭਾਂਡੇ ਲਿਆਈ ਹਾਂ ਤੇ ਮੈਂ ਕਿਹਾ ਪਲੇਟਾਂ ਲੈ ਕੇ ਆਉਣੀ, ਤੈਨੂੰ ਮੈਂ ਕਹਿ ਰਹੀ ਬਸ ਦੋ ਕੁ ਧੋ ਲਾ, ਮੈਂ ਪਲੇਟਾਂ ਫੜ ਲੈਂਦੀ ਹਾਂ।
ਅੱਛਾ, ਠੀਕ ਆ ਠੀਕ ਆ। ਚਲੋ ਭੈਣ ਜੀ, ਜੋ ਪਿੱਛੇ ਹੋ ਗਿਆ ਨਾ ਮਿੱਟੀ ਪਾਓ, ਛੱਡੋ ਪਰੇ ਇਹ ਗੱਲਾਂ ਨੂੰ ਹੈ। ਤੇ ਚਲੋ ਹੁਣ ਸ਼ਰਨ ਜਿੱਦਾਂ ਵੀ ਆ, ਹੈ ਤੇ ਸਾਡੀ ਧੀ ਆ ਨਾ, ਤੋਰੋ ਸਾਡੇ ਨਾਲ ਇਹਨੂੰ। ਤੇ ਨਾਲੇ ਸ਼ਦੈਣੇ ਜੀ, ਤੈਨੂੰ ਨਹੀਂ ਪਤਾ ਨਨਾਣ ਤੇਰੀ ਦਾ ਘਰ ਵਿਆਹ ਰੱਖਿਆ, ਤੂੰ ਆਣ ਕੇ ਇੱਥੇ ਡੇਰੇ ਲਾ ਕੇ ਬੈਠੀ ਆ ਹੈ।
ਗੱਲ ਤਾਂ ਤੁਹਾਡੀ ਠੀਕ ਆ ਭੈਣ ਜੀ, ਪਰ ਫਿਰ ਵੀ ਨਾ ਧੀ ਪੁੱਤ ਨੂੰ ਇੰਨਾ ਵੀ ਨਹੀਂ ਤੰਗ ਕਰ ਦੇਣਾ ਚਾਹੀਦਾ ਕਿ ਉਹ ਮਜਬੂਰੀ 'ਚ ਆਪਣੇ ਘਰੋਂ ਪੈਰ ਹੀ ਪੁੱਟ ਲੇ।
ਚਲੋ ਭੈਣ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਵਾ ਵੀ ਮਿੱਟੀ ਪਾਓ ਉਹਨਾਂ ਗੱਲਾਂ ਤੇ। ਹੁਣ ਬਾਰ-ਬਾਰ ਉਹੀ ਗੱਲਾਂ ਕਰੀ ਜਾਵਾਂਗੇ ਨਾ ਤੇ ਨਿਕਲਣਾ ਤੇ ਵਿੱਚੋਂ ਕੁਛ ਵੀ ਨਹੀਂ ਆ। ਠੀਕ ਆ ਨਾ?
ਚਲੋ ਉਹ ਤਾਂ ਮੈਂ ਗੱਲ ਤੁਹਾਡੀ ਮੰਨਨੀ ਆ, ਪਰ ਸਾਡੀ ਧੀ 'ਚ ਤੇ ਤੁਹਾਡੀ ਧੀ 'ਚ ਕੋਈ ਫਰਕ ਥੋੜਾ ਵਾ। ਹੁਣ ਤੁਸੀਂ ਆਏ ਜੇ, ਮੰਨ ਲਓ ਅਸੀਂ ਤੁਹਾਡੀ ਮੰਨੀਏ ਹੀ ਨਾ, ਤਾਂ ਵੀ ਸਾਡੇ ਵਾਸਤੇ ਮਾੜੀ ਗੱਲ ਆ। ਸਾਡਾ ਵੀ ਉਦੋਂ ਦਾ ਸ਼ਰੀਕਾ ਕੰਧਾਂ ਥਾਣੀ ਵੇਖਣ ਡਿਆ, ਤੁਹਾਡੇ ਵੀ ਉੱਥੇ ਵਹਿੰਦੇ ਹੋਣੇ, ਕਿਸੇ ਨੇ ਤੁਹਾਨੂੰ ਮਾੜੇ ਕਹਿ ਦੇਣਾ, ਕਿਸੇ ਨੇ ਸਾਨੂੰ ਮਾੜੇ ਕਹਿ ਦੇਣਾ। ਤੁਹਾਨੂੰ ਪਤਾ ਜਦੋਂ ਨਿਆਣਿਆਂ ਨੂੰ ਵਿਆਹ ਦੀਏ ਨਾ ਤੇ ਪਹਿਲੇ 2 ਦਿਨ 4 ਦਿਨ ਰਹਿ ਜਾਣ ਨਾ ਨਿਆਣੇ, ਤੇ ਆਂਢ ਗੁਆਂਢ ਧਿਆਨ ਰੱਖਣ ਡਿਆ ਪੈਂਦੇ ਆ, ਪਤਾ ਨਹੀਂ ਕਿਉਂ ਆਈ ਹੈ, ਖਰੇ ਕੋਈ ਗੱਲ ਹੋ ਗਈ ਹੈ। ਝੱਟ ਤਾਂ ਲੋਕੀ ਸ਼ੱਕ ਕਰਨ ਡਿਆ ਪੈਂਦੇ ਨੇ।
ਇਸੇ ਕਰਕੇ ਤਾਂ ਆਪਾਂ ਲੈਣ ਆਏ ਆ ਹੈ।
ਸ਼ਰਨ ਪੁੱਤ, ਹੋ ਤੂੰ ਤਿਆਰ ਤੇ ਚੱਲੀਏ।
ਕੋਈ ਨਹੀਂ, ਉਹ ਤਾਂ ਠੀਕ ਆ ਗੱਲ ਜੀ।
ਪਰ ਭੈਣ ਜੀ, ਇੱਕ ਗੱਲ ਆ ਵੀ ਹੁਣ ਇਹਨੂੰ ਜੇ ਜਾਊਗੀ ਨਾ, ਇਹਨੂੰ ਤੰਗ ਨਾ ਕਰਿਓ। ਇਹ ਨਾ ਹੋਏ ਵੀ ਵਿਚਾਰੀ ਫੇਰ ਉੱਥੇ ਜਾ ਕੇ ਨਾ ਤੇ ਦੁਖੀ ਰਵੇ। ਸਾਡੀਆਂ ਵੀ ਫਿਰ ਅੰਦਰਾਂ ਤਪਦੀਆਂ ਰਹਿੰਦੀਆਂ।
ਲੈ ਦੱਸ। ਮੈਂ ਕਿੱਥੇ ਤੰਗ ਕਰਦੀ ਆ? ਕਿਹੜੇ ਘਰ 'ਚ ਗੱਲਾਂ ਨਹੀਂ ਹੁੰਦੀਆਂ?
ਨਹੀਂ ਮੰਮੀ, ਮੈਂ ਤੁਸੀਂ ਸਾਹਮਣੇ ਮੰਮੀ ਵੀ ਖਲੋਤੇ, ਮੈਂ ਤੁਹਾਨੂੰ ਕਦੀ ਕੋਈ ਗੱਲ ਦਾ ਜਵਾਬ ਦਿੱਤਾ ਵਾ ਜਾਂ ਕੋਈ ਕੰਮ ਨਹੀਂ ਕੀਤਾ ਘਰ ਦਾ?
ਪੁੱਤ, ਜੇ ਨਹੀਂ ਜਵਾਬ ਦਿੱਤਾ ਨਾ, ਸਾਨੂੰ ਸਾਰਾ ਹੀ ਪਤਾ ਵਾ, ਤੇ ਗਾਂਹ ਵੀ ਨਹੀਂ ਮੇਰੀ ਧੀ ਨੇ ਜਵਾਬ ਦੇਣਾ, ਠੀਕ ਆ?
ਲਓ ਭੈਣ ਜੀ, ਜਵਾਬ ਤੇ ਨਹੀਂ ਦਿੰਦੀ, ਪਰ ਇਹਦਾ ਮਤਲਬ ਇਹ ਥੋੜੀ ਆ ਵੀ ਨਿੱਕੀ ਜੀ ਗੱਲ ਘਰ 'ਚ ਹੋ ਗਈ ਤੇ ਚੁੱਕ ਕੇ ਫੋਨ ਤੁਹਾਨੂੰ ਲਾਤਾ ਹੈ। ਆਪਣੇ ਘਰ ਦੀਆਂ ਨਿੱਕੀ ਨਿੱਕੀ ਗੱਲਾਂ ਥੋੜੀ ਦੱਸੀ ਦੀਆਂ ਹੁੰਦੀਆਂ ਵਾ। ਘਰਾਂ 'ਚ 100 ਗੱਲਾਂ ਹੋ ਜਾਂਦੀਆਂ ਵਾ, ਫਿਰ ਕੀ ਆ?
ਨਹੀਂ ਮੰਮੀ, ਜੇ ਮੈਂ ਰੋਜ਼ ਫੋਨ ਲਾਉਂਦੀ ਹੁੰਦੀ ਨਾ ਤੇ ਇੰਨਾ ਟਾਈਮ ਕਦੀ ਵੀ ਨਹੀਂ ਨਿਕਲਣਾ ਜਿੰਨਾ ਲੰਘ ਗਿਆ ਵਾ।
ਸ਼ਰਨ, ਆਹ ਥੋੜੀ ਗੱਲ ਆ ਵੀ ਤੂੰ ਗੱਲਾਂ ਨਹੀਂ ਕਰਦੀ ਆਪਣੀ ਮਾਂ ਨਾਲ। ਜਦੋਂ ਵੇਖਣਾ ਫੋਨ ਲੈ ਕੇ ਕਦੀ ਇਹ ਨੁੱਕਰ 'ਚ, ਕਦੀ ਇਹ ਨੁੱਕਰ ਵਿੱਚ। ਚੱਲ ਛੱਡੋ ਪਰੇ, ਮੈਂ ਤਾਂ ਪੁਰਾਣੀਆਂ ਗੱਲਾਂ ਕਰਨੀਆਂ ਹੀ ਨਹੀਂ ਚਾਹੁੰਦੀ। ਨਾਲੇ ਨਾ ਨਨਾਣ ਇਹਦੀ ਦਾ ਵਿਆਹ ਰੱਖਿਆ ਭੈਣ ਜੀ ਘਰ, ਇਹਨੂੰ ਅੱਗੇ ਲਾ ਕੇ ਸਾਰੇ ਕੰਮ ਕਰਨੇ ਚਾਹੀਦੇ ਆ। ਇਹ ਆਣ ਕੇ ਇੱਥੇ ਬੈਠੀ ਆ।
ਤੇ ਦੱਸ ਮੰਮੀ, ਉਹ ਤਾਂ ਛੱਡੋ ਹਾਂ ਤੁਸੀਂ, ਤੁਹਾਡੀ ਗੱਲ ਤੇ ਹੋਰ ਵਾ, ਅਮਨ ਕਿੱਦਾਂ ਗੱਲਾਂ ਕਰਦੀ ਆ ਮੈਨੂੰ।
ਲੈ ਉਹ ਤਾਂ ਨਿਆਣੀ ਐ ਸ਼ਦੈਣੇ, ਚਾਰ ਤੂੰ ਕਰ ਲਈਆਂ, ਚਾਰ ਮੈਂ ਕਰ ਲਈਆਂ, ਚਾਰ ਜੇ ਉਹਨੇ ਨਿਆਣੀ ਨੇ ਕਰ ਲਈਆਂ ਤੇ ਕੀ ਆਖਰ ਆ ਗਈ ਆ? ਫਿਰ ਕੀ ਆ?
ਤੇ ਜੇ ਭੈਣ ਜੀ, ਜੇ ਭੈਣ ਜੀ ਆਪਾਂ ਕੋਈ ਗੱਲ ਕਰੀਏ ਹੀ ਨਾ ਤੇ ਟਾਈਮ ਉਦਾਂ ਹੀ ਆਪਣੇ ਘਰ 'ਚ ਵਧੀਆ ਕੱਢੀਏ, ਤੇ ਲੋੜ ਕੀ ਹੈ ਰੋਜ਼ ਦਿਹਾੜੀ ਕਪੱਤ ਪਾਉਣ ਦੀ?
ਲੈ ਭੈਣ ਜੀ, ਭੈਣਾਂ ਭੈਣਾਂ ਦੀ ਤਾਂ ਆਪਸ 'ਚ ਗੱਲ ਹੋ ਹੀ ਜਾਂਦੀ ਆ, ਫਿਰ ਕੀ ਆ? ਤੁਸੀਂ ਤੇ ਐਵੇਂ ਏਡੀ ਲੰਮੀ ਗੱਲ ਬਣਾ ਲਈ ਆ, ਗੱਲ ਤੇ ਕੋਈ ਹੈ ਹੀ ਨਹੀਂ ਆ। ਚੱਲ ਚੱਲ ਤੂੰ ਹੋ ਤਿਆਰ, ਮੰਮੀ ਤੇਰੀ ਤੇ ਕਹਿਣ ਡਈ ਆ, ਪਾ ਪਾ ਤੂੰ ਕੱਪੜੇ ਤੇ ਚੱਲੀਏ, ਅੱਗੇ ਲਾ ਕੇ ਸਾਰੇ ਕੰਮ ਕਰ, ਠੀਕ ਆ ਨਾ?
ਕੋਈ ਗੱਲ ਨਹੀਂ ਮੰਮੀ, ਕਰ ਲੈਂਦੇ ਆ। ਮੈਂ ਰੋਟੀ ਬਣਾਉਣੀ, ਰੋਟੀ ਰੂਟੀ ਖਾ ਲਓ, ਬਾਅਦ ਚ ਜੋ ਕਰਨਾ ਤਿਆਰ।
ਉਹ ਰੋਟੀ ਨਹੀਂ ਖਾਣੀ। ਨਹੀਂ ਨਹੀਂ, ਤੈਨੂੰ ਪਤਾ ਹੀ ਆ ਨਾ ਵੀ ਘਰ ਵਿਆਹ ਦਾ ਕੰਮ ਆ, 100 ਕੰਮ ਜਾ ਕੇ ਵੇਖਣੇ ਆ। ਚੱਲ ਪੁੱਤ, ਖਲੋਤੀ ਕਿਉਂ ਆ? ਚੱਲ ਹੋ ਤਿਆਰ, ਚੱਲੀਏ ਆਪਾਂ। ਹੈਂ, ਟਾਈਮ ਥੋੜਾ ਵਾ, ਤੈਨੂੰ ਪਤਾ ਹੀ ਆ ਨਾ।
ਚੱਲ ਸ਼ਰਨ, ਤੂੰ ਕੱਪੜੇ ਇਕੱਠੇ ਕੁੱਠੇ ਕਰ, ਮੈਂ ਤੇਰੇ ਕੋਲ ਡੈਡੀ ਨਾਲ ਸਲਾਹ ਕਰਾਂ, ਤੇ ਤੁਸੀਂ ਬੈਠੋ ਭੈਣ ਜੀ, ਮੈਂ ਆਈ ਹੁਣੇ।
ਚਲੋ ਕੋਈ ਨਹੀਂ।
ਸ਼ਰਨ ਪੁੱਤ, ਮੈਂ ਕੀਤੀ ਤੇਰੇ ਡੈਡੀ ਨਾਲ ਗੱਲ।
ਹਾਂ ਮੰਮੀ। ਅੱਛਾ, ਕੀ ਆਂਦੇ ਡੈਡੀ ਫਿਰ?
ਮੰਨਦੇ ਤੇ ਨਹੀਂ, ਬੜੇ ਔਖੇ ਮਨਾਏ ਨੇ। ਆਂਦੇ ਤਾਂ ਇੱਥੇ ਇੰਨਾ ਕੁਛ ਕਰਨ ਡਈ ਆ ਤੇ ਫਿਰ ਜਾ ਕੇ ਕੁੜੀ ਨੂੰ ਤੰਗ ਕਰੇਗੀ। ਤੇ ਮੈਂ ਕਿਹਾ ਹੁਣ ਤਾਂ ਜਾ ਕੇ ਤੇ ਮੈਂ ਸਾਡੀ ਰਸੋਈ 'ਚ ਡਈ ਸੀ ਗੱਲਾਂ ਕਰਨ, ਤੇ ਬੜੇ ਪਿਆਰ ਨਾਲ ਡਈ ਸੀ, ਤੇ ਕਹਿੰਦੇ ਚੱਲ ਵੇਖ ਲੈ ਫਿਰ, ਕਹਿ ਕੁੜੀ ਨੂੰ ਹੋ ਜਾ ਤਿਆਰ।
ਹਾਂ ਚਲੋ ਮੰਮੀ, ਚਲੀ ਜਾਨੀ ਆ, ਵੇਖਨੇ ਆ ਹੁਣ ਕੀ ਬਣਦਾ ਵਾ ਉੱਥੇ।
ਚੱਲ ਇੱਕ ਗੱਲ ਦੱਸਾਂ, ਹੁਣ ਇੱਕ ਕੰਮ ਇਹ ਕਰੀ ਵੀ ਜੇ ਕੋਈ ਗੱਲ ਕਰੇ ਤਾਂ ਵੀ ਪੁੱਤ ਚੁੱਪ ਕੀਤੀ ਰਹੀਂ। ਜਦੋਂ ਵਿਆਹ ਹੋ ਜੇ ਨਾ, ਉਦੋਂ ਬੜੀਆਂ ਗੱਲਾਂ ਸੁਣਨੀਆਂ ਪੈਂਦੀਆਂ ਵਾ, ਠੀਕ ਆ?
ਕੋਈ ਗੱਲ ਨਹੀਂ ਮੰਮੀ, ਨਾਲੇ ਹੁਣ ਚਾਚੇ ਹੁਣ ਵੀ ਨਾ ਗੱਲਾਂ ਕਰਦੇ ਆ, ਇੰਨਾ ਚਿਰ ਹੋ ਗਿਆ ਮੈਨੂੰ ਆਈ ਨੂੰ।
ਹੁਣ ਮੰਨ ਲਾ ਤੈਨੂੰ ਨਾਲ ਨਾ ਘੱਲੀਏ, ਉਹਨਾਂ ਨੇ ਆਖਣਾ ਵਾ ਵੀ ਅੱਗੇ ਤੇ ਭਲਾ ਲੈਣ ਨਹੀਂ ਆਏ, ਤੇ ਜੇ ਹੁਣ ਆਏ ਆ ਤੇ ਇਹਨਾਂ ਫੇਰ ਨਹੀਂ ਘੱਲੀ। ਤੈਨੂੰ ਪਤਾ ਉਹਨਾਂ ਨੇ ਤੇ ਫੇਰ ਮੈਨੂੰ ਗੱਲਾਂ ਕਰਨੀਆਂ ਵੀ ਇਹਦੀ ਮਾਂ ਦਾ ਕਸੂਰ ਹੋਣਾ ਜਾਂ ਇਹਦੇ ਪਿਓ ਦਾ ਕਸੂਰ ਹੋਣਾ। ਤੇ ਚੱਲ ਕੋਈ ਨਹੀਂ ਪੁੱਤ, ਤੂੰ ਚੱਲ ਜਾ, ਹੁਣ ਉਹਨਾਂ ਦੇ ਵੀ ਘਰ ਵਿਆਹ ਵਾ, ਸਾਰੀਆਂ ਗੱਲਾਂ ਮੁੜ ਕੇ ਸਾਡੇ ਤੇ ਹੀ ਆਉਣੀਆਂ ਨੇ। ਉਹਨੇ ਵੀ ਉੱਥੇ ਜਾ ਕੇ ਸੱਚੀ ਹੋ ਜਾਣਾ ਵੀ ਮੈਂ ਤਾਂ ਲੈਣ ਗਈ ਹਾਂ।
ਤੇ ਜੇ ਹੁਣ ਟਾਈਮ ਲੰਘ ਗਿਆ ਨਾ, ਮੁੜ ਕੇ ਕੀ ਪਤਾ ਕੱਲ ਨੂੰ ਅਗਲੇ ਆਉਣ ਜਾਂ ਨਾ ਆਉਣ, ਤੇ ਟਾਈਮ ਲੰਘਦਾ ਹੀ ਚੰਗਾ ਵਾ, ਹੈਂ।
ਚਲੋ ਕੋਈ ਗੱਲ ਨਹੀਂ ਮੰਮੀ, ਜਾ ਕੇ ਵੇਖਨੇ ਆ ਭਲਾ ਹੁਣ ਕੀ ਕਰਦੇ ਆ।
ਚੱਲ ਹੁਣ ਇੱਕ ਕੰਮ ਕਰੀ, ਕੁੜੀ ਨੂੰ ਨਾ ਹੁਣ ਕੱਪੜੇ ਦੂਜੇ ਪਾਵੀਂ, ਠੰਡ ਜੀ ਆ ਤੇ ਹੁਣ ਐਵੇਂ ਬਿਮਾਰ ਹੋਈ ਜੂਗੀ ਠਰੇ ਕੱਪੜੇ ਪਾ ਕੇ, ਉਹ ਰਹਿਣ ਦੇ ਹੁਣ।
ਚਲੋ ਕੋਈ ਗੱਲ ਨਹੀਂ।
ਆਪਣੇ ਘਰ ਹੀ ਪੁੱਤ ਜਾਣਾ ਵਾ, ਹੈਂ।
ਆਹੋ ਕੋਈ ਨਹੀਂ, ਉਹ ਰਹਿਣ ਦਿੰਨੀ ਆ।
ਤੇ ਉੱਥੇ ਕੋਈ ਗੱਲਬਾਤ ਨਾ ਕਰੀ, ਚੁੱਪ ਕਰਕੇ ਟਾਈਮ ਕੱਢੀ, ਤੈਨੂੰ ਪਤਾ ਤੇਰੇ ਪਿਓ ਦੇ ਸੁਭਾਅ ਦਾ।
ਨਹੀਂ ਮੰਮੀ, ਮੈਂ ਦੱਸ ਕੀ ਕਹਿਣਾ, ਮੈਂ ਅੱਗੇ ਨਹੀਂ ਕਹਿੰਦੀ, ਮੈਂ ਹੁਣ ਉਹਨਾਂ ਨੂੰ ਕੀ ਕਹਿਣਾ ਵਾ।
ਜੇ ਕੋਈ ਚੀਜ਼ ਲੈ ਦੇਣ ਤਾਂ ਵੀ ਠੀਕ ਆ, ਨਾ ਲੈ ਦੇਣ ਆਪਣੀ ਮਾੜੀ ਪਾ ਕੇ ਟਾਈਮ ਕੱਢ ਲੈਣਾ, ਮੰਗਣਾ ਨਹੀਂ ਇਹਨਾਂ ਕੋਲ ਕੁਛ।
ਨਹੀਂ ਨਹੀਂ ਮੰਮੀ, ਮੈਂ ਨਹੀਂ ਕਿਸੇ ਨੂੰ ਕੁਛ ਕਹਿੰਦੀ। ਮੰਮੀ ਮੈਂ ਸੋਚਣ ਡਈ ਆ ਵੀ ਕੀ ਬਦਲਣਾ ਸੂਟ, ਸਵੇਰੇ ਨਹਾ ਕੇ ਹੀ ਬਦਲੇ ਸੀਗੇ, ਰਹਿਣ ਦਿੰਨੀ ਆ ਹੁਣ ਏਦਾਂ ਹੀ ਚੱਲ ਜਾਂਦੀ ਆ।
ਚੱਲ ਵੇਖ ਲਾ, ਓਦਾਂ ਮੈਂ ਕਿਹਾ ਸੱਸ ਤੇਰੀ ਦੀ ਜਿੰਨੀ ਹੋਈ ਆ ਹੁਣ ਹੋ ਸਕਦਾ ਉੱਥੇ ਜਾ ਕੇ ਨਾ ਹੀ ਕੋਈ ਗਲਤੀ ਕਰੇ, ਨਾ ਹੀ ਕੋਈ ਵਾਧਾ ਘਾਟਾ ਫੇਰ ਕਰੇ।
ਚੱਲ ਨਾ ਕਰੇ ਤੇ ਚੰਗਾ ਵਾ ਨਾ।
ਕਿੰਨੀ ਤੇਰੇ ਸਹੁਰੇ ਨੇ ਵੀ ਬੇਇੱਜ਼ਤੀ ਕੀਤੀ, ਤੇਰੇ ਪਿਓ ਨੇ ਵੀ ਬਥੇਰੀਆਂ ਗੱਲਾਂ ਕੀਤੀਆਂ, ਤੂੰ ਰਸੋਈ 'ਚ।
ਚੱਲ ਉਹਨੂੰ ਮੰਮੀ ਜਿੰਨਾ ਮਰਜ਼ੀ ਵਾਲਾ, ਉਹਨੂੰ ਕਿਹੜਾ ਲੱਗਦੀ ਹੁੰਦੀ ਆ।
ਨਹੀਂ ਹੁਣ ਸਮਝ ਜੇਗੀ, ਜਿਹੜੇ ਹਿਸਾਬ ਨਾਲ ਰਸੋਈ 'ਚ ਗੱਲਾਂ ਕਰਨ ਡਈ ਸੀ, ਜਾਪਦੀਆਂ ਤੇ ਕੋਈ ਖਾਨੇ 'ਚ ਪਈਆਂ ਨੇ।
ਮੈਨੂੰ ਤਾਂ ਨੀ ਗਾ ਮੰਮੀ ਲੱਗਦਾ, ਤੁਸੀਂ ਕਹਿੰਦੇ ਜੇ।
ਉਹ ਚੱਲ ਪੁੱਤ ਹੁਣ ਟਾਈਮ ਤੇ ਕੱਢਣਾ ਹੀ ਹੈ, ਜਿੱਦਾਂ ਦੇ ਜੀ ਉਹਨਾਂ ਦੇ ਨਾਲ ਉਦਾਂ ਦੇ ਹੋਣਾ ਪੈਣਾ ਵਾ ਹੁਣ। ਤੇ ਜਾ ਉੱਠ, ਮੈਂ ਤੇਰੇ ਡੈਡੀ ਨੂੰ ਆਵਾਜ਼ ਮਾਰਨੀ ਹੈ ਤੇ ਚਲੋ ਫਿਰ। ਹੈਂ।
ਕੋਈ ਨਹੀਂ, ਮੈਂ ਪਾ ਲਏ ਕੱਪੜੇ।
ਮੈਂ ਤਾਂ ਰੋਟੀ ਦੀ ਸੋਲਾ ਮਾਰੀ ਸੀ, ਕਹਿੰਦੇ ਨਹੀਂ ਰੋਟੀ ਖਾਣੀ।
ਮੈਂ ਰਹਿਣ ਦੋ, ਕੋਈ ਗੱਲ ਨਹੀਂ, ਘਰੇ ਹੀ ਜਾਣਾ ਵਾ, ਸੌ ਕੰਮ ਆ ਨਾਲੇ ਵਿਆਹ ਕਰਕੇ ਘਰ ਵੀ।
ਪੁੱਤ ਆ ਲੈ ਕੱਪੜੇ ਬਣਾ ਲਏ ਦੋਵੇਂ ਮਾਵਾਂ ਧੀਆਂ।
ਉਹ ਚਲੋ ਰਹਿਣ ਦੋ ਡੈਡੀ ਜੀ, ਰਹਿਣ ਦੋ।
ਚਲੋ ਭਾਈ ਰਹਿਣ ਦੇ, ਕੋਈ ਨਹੀਂ।
ਉਹ ਰਹਿਣ ਦੋ।
ਬੜਾ ਕੋਹਾ।
ਉਹ ਕੋਈ ਗੱਲ ਨਹੀਂ। ਤੇ ਚਲੋ ਏਦਾਂ ਵਾ ਵੀ ਪੁੱਤ ਤੂੰ ਵੀ ਨਾ ਥੋੜਾ ਧਿਆਨ ਨਾਲ ਰਹੀਂ, ਚਲੋ ਕਿਸੇ ਵੇਲੇ ਗੱਲ ਹੋ ਵੀ ਜਾਏ ਨਾ, ਗੱਲ ਨੂੰ ਛੱਡੀ ਦਾ ਹੋਈਦਾ ਵਾ।
ਠੀਕ।
ਠੀਕ ਆ, ਇਹ ਤੇਰੇ ਸੱਸ ਸਹੁਰਾ ਵਾ, ਇਹਨਾਂ ਨੂੰ ਆਪਣਾ ਮਾਂ ਪਿਓ ਸਮਝਣਾ ਵਾ। ਠੀਕ ਆ, ਅਸੀਂ ਤੈਨੂੰ ਪਹਿਲਾਂ ਵੀ ਇਹੋ ਗੱਲ ਕਹੀ ਸੀ। ਤੇ ਤੁਸੀਂ ਵੀ ਭਾਜੀ ਜੇ ਸਾਡੇ ਮੂੰਹੋਂ ਕੋਈ ਗੱਲ ਨਿਕਲ ਗਈ ਸਾਨੂੰ ਗੁੱਸਾ ਨਾ ਕਰਿਓ। ਅਸੀਂ ਤਾਂ ਆਹੁੰਦੇ ਆ ਵੀ ਚਲੋ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ।
ਬਿਲਕੁਲ ਜੀ ਬਿਲਕੁਲ।
ਤੇ ਠੀਕ ਠਾਕ ਰਹੋ, ਅਸੀਂ ਖੁਸ਼ ਵਾਂ।
ਹਾਂਜੀ ਹਾਂਜੀ।
ਜੇ ਤੁਸੀਂ ਆਪਣੇ ਘਰ ਠੀਕ ਰਹੋ, ਸਾਨੂੰ ਕੀ ਚਾਹੀਦਾ।
ਬਿਲਕੁਲ।
ਨਹੀਂ ਕੋਈ ਨਹੀਂ, ਠੀਕ ਹੈ ਜੀ।
ਠੀਕ ਆ ਨਾ?
ਹਾਂਜੀ।
ਤੇ ਬਾਕੀ ਕੋਈ ਗੱਲ ਨਹੀਂ, ਮਾਰੂੰਗਾ ਗੇੜਾ ਮੈਂ ਵੀ ਕਿਸੇ ਵੇਲੇ ਆਵਾਂਗੇ।
ਜੀਵਨ ਚੱਲੀਏ ਫਿਰ?
ਚਲੋ ਚਲੋ।
ਹੈਂ?
ਹਾਂਜੀ।
ਰਾਜੀ ਬਾਜੀ ਰਹੋ ਬਸ ਸਾਰਾ ਕੁਝ।
ਚਲੋ ਠੀਕ ਹੈ।
ਚਲੋ ਚੰਗਾ ਭਾਜੀ।
ਚੰਗਾ ਜੀ।
ਚਲੋ ਠੀਕ ਆ, ਚੰਗਾ ਮਾਮੀ ਜੀ।
ਠੀਕ ਆ ਭਾਜੀ।
ਚੰਗਾ ਪੁੱਤ ਚੰਗਾ।
ਠੀਕ ਆ ਡੈਡੀ।
ਚੰਗਾ।
ਸਨੀ।
ਹਾਂਜੀ।
ਜਾ ਗੱਡੀ ਕੱਢ ਤੂੰ। ਸ਼ਰਨ, ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ।
ਹਾਂਜੀ।
ਕਿਸੇ ਨੂੰ ਨੀਗਾ ਪਤਾ ਸਾਡੇ ਆਂਢ ਗੁਆਂਢ ਚ ਲੜ ਕੇ ਆਈ ਆ, ਠੀਕ ਆ ਨਾ? ਮੈਂ ਇਹੋ ਗੱਲ ਕਹੀ ਸੀਗੀ, ਉਹਦੀ ਮੰਮੀ ਨੀ ਗੀ ਠੀਕ ਤੇ ਤਾਂ ਗਈ ਆ। ਹੁਣ ਵਿਆਹ ਵਿੱਚ ਸਾਰਿਆਂ ਇਕੱਠੇ ਹੋਣਾ ਵਾ, ਤੇ ਹੁਣ ਇਹ ਨਾ ਗੱਲ ਆਖੀ ਕੋਈ ਵੀ, ਇਹ ਕਹੀਂ ਵੀ ਮੇਰੀ ਮੰਮੀ ਨਹੀਂ ਸੀ ਠੀਕ।
ਠੀਕ ਆ ਮੰਮੀ, ਕੋਈ ਗੱਲ ਨੀ।
ਠੀਕ ਵਾ ਨਾ?
ਹਾਂਜੀ।
ਆਹੋ, ਐਵੇਂ ਤੇਰੇ ਮੂੰਹ ਚ ਕੋਈ ਗੱਲ ਨਿਕਲ ਜੇ ਹੁਣ।
ਨਹੀਂ ਨਹੀਂ, ਕੁਛ ਨਹੀਂ ਕਹਿੰਦੀ ਮੈਂ।
ਵੇਖ ਲਾ ਧੀਆਂ ਦਾ, ਜੇ ਆਏ ਨੇ ਤੇ ਮਿੰਟ ਨਹੀਂ ਲੱਗਾ ਅਗਲੇ ਲੈ ਗਏ ਨੇ।
ਉਹ ਚੱਲ ਚੰਗਾ ਵਾ, ਆਪਣੇ ਘਰ ਚੱਲ ਗਈ ਆ, ਸਾਡੀ ਕੋਈ ਜਿੱਦ ਥੋੜਾ ਉਹਨਾਂ ਨਾਲ। ਪਰ ਇਹ ਆ ਵੀ ਦੁੱਖ ਵੀ ਆਉਂਦਾ ਨਾ ਜਦੋਂ ਲੋਕੀ ਮੁੜ ਕੇ ਗਲਤ ਕਰਦੇ ਆ, ਇਦਾਂ ਥੋੜਾ ਹੁੰਦਾ ਵਾ।
ਹੁਣ ਤਾਂ ਬਥੇਰੇ ਤਰਲੇ ਮਾਰਨ ਡਈ ਸੀ।
ਉਹ ਚਲੋ ਜੇ ਸਿਆਣੇ ਹੋਣਗੇ ਤੇ ਗਾਂਹ ਕੋਈ ਮਾੜੀ ਚੰਗੀ ਨਾ ਹੋਊਗੀ।
ਮੈਂ ਤਾਂ ਕੁੜੀ ਨੂੰ ਵੀ ਸਮਝਾਇਆ ਸੀ, ਮੈਂ ਕਿਹਾ ਪੁੱਤ ਜੇ ਕੋਈ ਵਾਧਾ ਘਾਟਾ ਹੋ ਜਾਏ ਤੇ ਚੁੱਪ ਕੀਤੀ ਰਹੀਦਾ ਹੁੰਦਾ, ਨਹੀਂ ਕੋਈ ਦਾ। ਮੈਂ ਵੀ ਤੇ ਤੈਨੂੰ ਗੁੱਸੇ ਹੋਈ ਲੈਨੀ।
ਉਹ ਚਲੋ ਉਹ ਤਾਂ ਕੋਈ ਗੱਲ ਨਹੀਂ, ਥੋੜਾ ਬਹੁਤਾ ਹੋ ਹੀ ਜਾਂਦੀ ਮਾੜੀ ਚੰਗੀ ਗੱਲ, ਪਰ ਏਡੇ ਵੱਡੇ ਕੰਮ ਥੋੜਾ ਹੋਣੇ ਚਾਹੀਦੇ।
ਚਲੋ ਹੁਣ ਕਦੇ ਨਾ ਹੀ ਕਰੇ, ਬਥੇਰੀ ਇੱਥੇ ਤੁਸੀਂ ਵੀ ਕਰ ਛੱਡੀ ਆ।
ਉਹ ਨਹੀਂ ਹੁਣ ਇਹਨੇ ਕੀ ਕਰਨਾ ਵਾ, ਹੋ ਗਿਆ ਜ਼ੋਰ ਉਹਦਾ, ਬਥੇਰਾ ਕੁਝ ਵੇਖ ਲਿਆ ਉਹਨੇ ਕਰਕੇ। ਚੱਲ ਕਰ ਫੇਰ ਤੂੰ ਵੀ ਨਿੱਕਾ ਮੋਟਾ ਕੰਮ ਕਰ ਹੈਂ।
ਚਲੋ।
ਆਹ।
ਮੰਮੀ ਇੱਥੇ ਆਓ ਹਾਂ, ਮੈਨੂੰ ਦੱਸੋ ਕੀ ਹੋਇਆ ਫਿਰ?
ਵੇਖਾਂ ਕਿੱਡੀ ਕਾਹਲੀ ਆ, ਦੱਸ ਦਿੰਨੀ ਆ ਮੈਂ। ਹਾਂ
ਤੇ ਮੈਂ ਤੇ ਮੰਮੀ ਫੋਨ ਵੀ ਲਾਉਣ ਡਈ ਹਾਂ ਮਗਰੋਂ, ਤੇ ਉਹ ਪਿੰਦਰ ਵੀਰ ਆਣ ਕੇ ਉਹਨੇ ਮੇਰੇ ਕੋਲ ਫੋਨ ਵੀ ਖੋਲਿਆ।
ਅੱਛਾ
ਮੈਨੂੰ ਕਹਿੰਦਾ ਤੂੰ ਓਨੀ ਦੇਰ ਨਹੀਂ ਫੋਨ ਮਿਲਣਾ ਜਿੰਨੀ ਦੇਰ ਮੰਮੀ ਨਹੀਂ ਆਉਂਦੀ, ਤੂੰ ਪਵਾੜੇ ਪਾਉਣੀ ਆ।
ਅੱਛਾ, ਬੜੇ ਪਵਾੜੇ ਪਾਉਣੇ ਆ। ਨਹੀਂ ਤੂੰ ਕਹਿਣਾ ਤੂੰ ਨੀ ਪਵਾੜੇ ਪਾਉਂਦਾ ਹੈ, ਆਪਣੀ ਜਨਾਨੀ ਦੇ ਮਗਰ ਲੱਗਾ ਵਾ, ਗੱਲਾਂ ਕਰਦਾ ਫਿਰਦਾ ਵਾ।
ਮੈਂ ਤੇ ਓਦਾਂ ਹੀ ਮੰਮੀ ਨਾਲ ਗੱਲ ਕਰਨੀ ਆ, ਤੇ ਮੇਰਾ ਫੋਨ ਹੀ ਨਹੀਂ ਦੇਣ ਡਿਆ ਮੈਨੂੰ ਹੁਣ।
ਚੱਲ ਕੋਈ ਨੀ, ਉੱਥੇ ਕਿਹੜਾ ਆਪਾਂ ਰਹਿਣ ਗਏ ਸੀਗੇ, ਆ ਹੀ ਜਾਣਾ ਸੀਗਾ, ਤੂੰ ਵੀ ਹੌਸਲਾ ਕਰਿਆ ਕਰ।
ਤੇ ਕੀ ਹੋਇਆ ਫਿਰ ਮੰਮੀ?
ਹੋਣਾ ਕੀ ਆ, ਇਹਦੇ ਪਿਓ ਦੀ ਐਡੀ ਲੰਮੀ ਜ਼ੁਬਾਨ ਵਾ, ਲੈ ਵੀ ਐਉਂ ਗਰਜ ਗਰਜ ਕੇ ਬੋਲੇ ਉੱਥੇ ਵੀ ਜਿੱਦਾਂ ਗੱਲ ਹੀ ਨਹੀਂ ਕਰਨ ਵਾਲੀ ਕੋਈ ਹੈ। ਫਿਰ ਮੈਂ ਕਿਹੜੀ ਘੱਟ ਕੀਤੀ, ਮੇਰੇ ਕੋਲ ਜਿੰਨੀਆਂ ਹੋਈਆਂ ਨਾ ਉਹਨੀਆਂ ਹੀ ਕੀਤੀਆਂ। ਫਿਰ ਤਾਂ ਪਿਓ ਤੇ ਭਰਾ ਦੋਵੇਂ ਮੇਰੇ ਗਲ ਪੈ ਗਏ, ਆਂਦੇ ਜੇ ਤੂੰ ਹੁਣ ਨਾ ਨਾ ਖੜੀ ਤੇ ਮੁੜ ਕੇ ਕੁੜੀ ਦਾ ਵਿਆਹ ਦਿੱਤਾ ਵਾ ਤੇ ਬੇਇੱਜ਼ਤੀ ਉੱਥੇ ਆਪਣੀ ਹੋਣੀ ਆ। ਫਿਰ ਮੈਂ ਵੀ ਦਿਮਾਗ ਨਾਲ ਸੋਚਿਆ ਵੀ ਮਨਾ ਇਹ ਤੇ ਗੱਲ ਸੱਚੀ ਆ, ਤੇ ਧੀਏ ਤੇਰੇ ਮੂੰਹ ਨੂੰ ਮੈਂ ਜਾ ਕੇ ਨਾ ਇਹਦੀ ਮਾਂ ਨੂੰ ਕਿਹਾ, ਮੈਂ ਕਿਹਾ ਚਲੋ ਭੈਣ ਜੀ ਛੱਡੋ ਪਰੇ ਗੱਲ ਨੂੰ।
ਇਹਦੀ ਮਾਂ ਨਹੀਂ ਬੋਲੀ?
ਨਹੀਂ ਉਹ ਵੀ ਬਥੇਰਾ ਬੋਲੀ, ਆਹੋ ਟਿੱਡੀਆਂ ਨੂੰ ਵੀ ਜ਼ੁਕਾਮ ਹੋਇਆ ਸੀਗਾ ਹੈ, ਕਿਤੇ ਗੱਲ ਟੁੱਟਣ ਨਾ ਦਵੇ, ਇੱਕ ਗੱਲ ਪਿਓ ਛੱਡੇ ਤੇ ਮਾਂ ਫੜ ਲੇ, ਮਾਂ ਛੱਡੇ ਤੇ ਪਿਓ ਫੜ ਲੇ, ਪੂਰੀ ਅੱਤ ਕਰਾਈ ਅੱਜ ਉਹਨਾਂ ਨੇ।
ਆਹੋ, ਕਾਲੂ ਨੂੰ ਨਾਲੇ ਲੈ ਕੇ ਅਸੀਂ ਕੀ ਕਰਨਾ ਸੀ, ਉਹ ਤੇ ਸਾਡੀ ਮਜਬੂਰੀ ਸੀ।
ਮਜਬੂਰੀ ਕਰਕੇ ਧੀਏ, ਜੇ ਕਿਤੇ ਤੇਰਾ ਵਿਆਹ ਨਾ ਦਿੱਤਾ ਹੁੰਦਾ, ਇਹਨੂੰ ਮੈਂ ਦੇ ਮੱਤ ਦੇਣੀ ਸੀ ਇੱਕ ਵਾਰੀ ਹੈ। ਉੱਥੇ ਰਹਿੰਦੀ ਤੇ ਨਾਲੇ ਸ਼ਰੀਕੇ ਕੋ ਸੁਣਦੀ ਗੱਲਾਂ ਤੇ ਲੱਗ ਜਾਂਦੀ ਲੋ ਇਹਨਾਂ ਮਾਵਾਂ ਧੀਆਂ ਨੂੰ, ਕਿੱਦਾਂ ਭੂਏ ਚੜ੍ਹਦੀਆਂ ਵਾ।
ਤੇ ਨਾਲੇ ਮੰਮੀ ਇੱਕ ਗੱਲ ਹੋਰ ਦੱਸਣੀ ਮੈਂ ਤੁਹਾਨੂੰ, ਆ ਜਿਹੜੀ ਨਵ ਨੀ ਆ, ਇੱਥੇ ਆਣ ਕੇ ਨਾ ਤੇ ਆਪਣੀ ਮਾਂ ਨਾਲ ਚੁਗਲੀਆਂ ਕਰਨ ਡਈ ਸੀ ਸਾਡੀਆਂ, ਮੈਨੂੰ ਦੱਸਣ ਡਈ ਸੀ ਸਾਰਾ ਕੁਛ ਫੋਨ ਤੇ।
ਆਹੋ ਹਾਂ ਫੋਨ ਤੇ।
ਉਹ ਤੇ ਮੈਂ ਸੁਣ ਲਿਆ। ਮੈਨੂੰ ਕਹਿੰਦੀ ਅੱਗੋਂ ਮੇਰੀ ਬੇਇੱਜ਼ਤੀ ਕਰਨ ਲੱਗ ਪਈ, ਤੁਹਾਡਾ ਸਾਰੇ ਪਿੰਡ ਨੂੰ ਪਤਾ ਵਾ, ਸਾਰੇ ਰਿਸ਼ਤੇਦਾਰਾਂ ਨੂੰ ਪਤਾ ਵਾ।
ਅੱਛਾ ਕੀ ਆਂਦੀ ਸੀ? ਹਾਂ
ਮੈਂ ਵੀ ਫਿਰ ਅੱਗੋਂ ਮੈਂ ਕਿਹਾ ਤੂੰ ਵੀ ਇਹ ਘਰ 'ਚ ਹੀ ਰਹਿੰਦੀ ਆ।
ਇਹਨੂੰ ਵੀ ਨਾ ਮੈਂ ਹੀ ਭੂਏ ਚੜਾ ਲਿਆ ਵਾ, ਸੋਹਣੀ ਕਰ ਕਰਕੇ ਨਾ, ਗੋਰੀ ਚਿੱਟੀ ਆ, ਸੋਹਣੀ ਆ, ਖੇ ਤੇ ਸਵਾਹ।
ਉਹ ਤੇ ਜ਼ਿਆਦਾ ਹੀ ਭੂਏ ਚੜ ਗਈ ਮੰਮੀ।
ਆਹ ਇਹਨੇ ਖੋਤਾ ਹੀ ਖੂਹ ਚ ਪਾਤਾ ਕਿਤੇ।
ਮੈਨੂੰ ਕਹਿਣ ਡਈ ਵੀ ਤੂੰ ਕਰ ਜਾ ਕੰਮ, ਮੈਂ ਕਿਹਾ ਵੀ ਭਾਬੀ ਰਸੋਈ 'ਚ ਕੰਮ ਪਿਆ ਵਾ।
ਤੂੰ ਨਹੀਂ ਕਰਨਾ ਕੋਈ ਕੰਮ?
ਮੈਂ ਨੀ ਕੀਤਾ। ਮੈਨੂੰ ਕਹਿੰਦੀ ਮੈਂ ਰੋਟੀ ਬਣਾ ਕੇ ਖਾ ਲਈ, ਆਪੇ ਬਣਾ ਹੁਣ ਤੇ ਤੂੰ ਖਾਣੀ ਆ ਤੇ ਰੋਟੀ।
ਅੱਛਾ
ਮੈਂ ਕਿਹਾ ਆ ਲੈਣ ਦੇ ਮੰਮੀ ਨੂੰ।
ਇਹਦੀ ਏਡੀ ਜੁਰਤ ਹੈ, ਇਹਦੀ ਜੁਰਤ ਕੁਛ ਜ਼ਿਆਦਾ ਨਹੀਂ ਵੱਧਦੀ ਜਾਣ ਡਈ, ਇਹਦੇ ਪਿਓ ਨੂੰ ਫੋਨ ਕਰਨਾ ਹੀ ਪੈਣਾ ਵਾ।
ਅੱਗੋਂ ਮੈਨੂੰ ਕਹਿੰਦੀ ਆ ਬੁਲਾ ਲਾ, ਡਰ ਨਹੀਂ ਮਾਰਿਆ।
ਚੱਲ ਕੋਈ ਨਹੀਂ ਪੁੱਤ, ਤੂੰ ਘੁੱਟ ਨੱਪ ਕੇ ਨਾ ਥੋੜਾ ਜਿਹਾ ਟਾਈਮ ਕੱਢ ਲਾ, ਠੀਕ ਆ ਨਾ? ਹੁਣ ਮੈਨੂੰ ਵੀ ਆਪਣੀ ਜ਼ੁਬਾਨ ਤੇ ਕੰਟਰੋਲ ਕਰਨਾ ਪੈਣਾ। ਜਿੰਨ ਚਿਰ ਤੇਰਾ ਵਿਆਹ ਨਹੀਂ ਹੋ ਜਾਂਦਾ, ਉਹਨਾਂ ਚਿਰ ਤੱਕ ਕੁੱਟ ਲੈਂਦੇ ਇਹਨਾਂ ਨੂੰ ਕਿੰਨਾ ਕੁੱਟਦੀਆਂ ਵਾ। ਬਾਅਦ ਚ ਦੱਸੂਗੀ ਇਹਨਾਂ ਨੂੰ ਪਤਾ ਮੈਂ ਚੱਜ ਨੇ ਚ ਰੱਖ। ਚੱਲ ਉੱਠ ਤਾਂ, ਘੁੱਟ ਚਾਹ ਬਣਾ ਕੇ ਦੇ, ਮੈਂ ਚਾਹ ਵੀ ਨਹੀਂ ਪੀਣ ਜੀ ਕਰਦਾ। ਉੱਠ।
ਚੱਲ ਆਓ ਮੰਮੀ ਫਿਰ।